ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏ ਮਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਸਤਿਗੁਰ ਜੀ ਨੇ ਅੱਜ ਦੇ ਹੁਕਮ ਦੇ ਵਿੱਚ ਸਮਝਾਉਣਾ ਕੀਤਾ ਹੈ 711 ਅੰਗ ਤੇ ਟੋਡੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਸ਼ਬਦ, ਹਰ ਬਿਸਰਤ ਸਦਾ ਖੁਆਰੀ, ਤਾਕੋ ਧੋਖਾ ਕਹਾਂ ਬਿਆਪੈ, ਜਾ ਕੋ ਓਟ ਤੁਹਾਰੀ। ਜਿਹੜਾ ਗੁਰੂ ਤੋਂ ਵਾਂਝਾ ਰਹਿ ਜਾਂਦਾ ਹੈ ਨਾ, ਗੁਰੂ ਦੇ ਨਾਮ ਤੋਂ ਵਾਂਝਾ ਰਹਿ ਜਾਂਦਾ ਹੈ, ਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਆਉਂਦਾ। ਹਰ ਬਿਸਰਤ, ਜਿਹੜਾ ਨਾਮ ਨੂੰ ਭੁੱਲ ਗਿਆ, ਗੁਰੂ ਨੂੰ ਭੁੱਲ ਗਿਆ, ਹਰ ਬਿਸਰਤ ਸਦਾ ਖੁਆਰੀ, ਉਹ ਮਨੁੱਖ ਸਾਰੀ ਜ਼ਿੰਦਗੀ ਖੁਆਰ ਹੁੰਦਾ ਰਹਿੰਦਾ ਹੈ, ਭਟਕਦਾ ਰਹਿੰਦਾ ਹੈ, ਕਿਉਂਕਿ ਤ੍ਰਿਸ਼ਨਾ ਵਿਰਲੇ ਹੀ ਕੀ ਬੁੱਝੀ ਹੈ, ਕੋਟ ਜੋਰੇ ਲਾਖ ਕਰੋਰੇ ਪਰੇ ਪਰੇ ਹੀ ਕੋਲੂ ਜੀਗੇ। ਮਨੁੱਖ ਦੀ ਤ੍ਰਿਸ਼ਨਾ ਖਤਮ ਨਹੀਂ ਹੁੰਦੀ, ਸਾਰੀ ਜ਼ਿੰਦਗੀ ਖੁਆਰ ਹੁੰਦਾ ਰਹਿੰਦਾ ਹੈ। ਕਦੇ ਕਿਹੜਾ ਕੰਮ ਫੜ ਲਿਆ, ਕਦੇ ਕਿਹੜਾ ਕੰਮ ਫੜ ਲਿਆ, ਇੱਕ ਕੰਮ ਦੇ ਵਿੱਚ ਘਾਟਾ ਪੈ ਗਿਆ, ਦੂਜਾ ਫੜ ਲਿਆ, ਦੂਸਰੇ ਵਿੱਚ ਭਾਵੇਂ ਵਾਧਾ ਵੀ ਪੈ ਗਿਆ, ਪਰ ਫਿਰ ਵੀ ਉਸਦੀ ਤ੍ਰਿਸ਼ਨਾ ਖਤਮ ਨਹੀਂ ਹੋਈ ਵੀ ਕੋਈ ਹੋਰ ਕੰਮ ਸ਼ੁਰੂ ਕਰਦੇ ਹਾਂ, ਉਸ ਦੇ ਵਿੱਚ ਜ਼ਿਆਦਾ ਮੁਨਾਫਾ ਹੋ ਸਕਦਾ ਹੈ। ਹਰ ਬਿਸਰਤ ਭਾਵ ਕਿ ਜਿਹੜਾ ਗੁਰੂ ਤੋਂ ਵਿਛੜ ਗਿਆ, ਗੁਰੂ ਨੂੰ ਵਿਸਾਰ ਦਿੱਤਾ, ਹਰ ਬਿਸਰਤ ਸਦਾ ਖੁਆਰੀ, ਸਦਾ ਉਸਨੇ ਖੁਆਰ ਹੁੰਦੀ ਰਹਿਣਾ ਹੈ। ਪਰ ਤਾਕੋ ਧੋਖਾ ਕਹਾਂ ਬੇਅਪੈ, ਜਾ ਕੋ ਓਟ ਤੁਹਾਰੀ। ਉਸ ਮਨੁੱਖ ਨੂੰ ਕਦੇ ਮਾਇਆ ਵੱਲੋਂ, ਵਿਕਾਰਾਂ ਵੱਲੋਂ ਕਦੇ ਵੀ ਧੋਖਾ ਨਹੀਂ ਮਿਲ ਸਕਦਾ, ਬੇਪਤੀ ਨਹੀਂ ਹੋ ਸਕਦੀ। ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ ਤੇ ਗੁਰੂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਿਆ, ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਿਆ, ਸਤ ਸੰਗਤ ਦੇ ਵਿੱਚ ਆ ਕਰਕੇ ਨਾਮ ਜਪਣਾ, ਸਿਮਰਨ ਕਰਨਾ, ਬੰਦਗੀ ਕਰਨੀ, ਇਸ ਨੂੰ ਆਪਣਾ ਇੱਕ ਟੀਚਾ ਬਣਾ ਲਿਆ। ਆਪਣਾ ਸਭ ਤੋਂ ਪਹਿਲਾ ਸਰਵੋਤਮ ਕੰਮ ਜਿਹੜਾ ਹੈ ਉਸ ਨਾਮ ਨੂੰ ਸਮਝ ਲਿਆ, ਨਿਤਨੇਮ ਨੂੰ ਸਮਝ ਲਿਆ। ਤਾਕੋ ਧੋਖਾ ਕਹਾਂ ਬੇਆਪੈ, ਫਿਰ ਉਸ ਨੂੰ ਧੋਖਾ ਕਿਸ ਤਰ੍ਹਾਂ ਮਿਲ ਸਕਦਾ ਹੈ?
ਜਿਹੜਾ ਬੱਚਾ ਹਰ ਇੱਕ ਗੱਲ ਆਪਣੇ ਮਾਂ ਪਿਓ ਨੂੰ ਪੁੱਛ ਕੇ ਕਰਦਾ ਹੋਵੇ, ਉਹ ਧੋਖਾ ਨਹੀਂ ਖਾ ਸਕਦਾ, ਕਿਉਂਕਿ ਮਾਂ ਬਾਪ ਨੇ ਸਾਰੀ ਜ਼ਿੰਦਗੀ ਕੱਢੀ ਹੋਇਆ ਕਰਦੀ ਹੈ। ਇਸ ਕਰਕੇ ਉਹਨਾਂ ਨੂੰ ਦੁਨੀਆਂਦਾਰੀ ਦੀ ਸਮਝ ਹੁੰਦੀ ਹੈ। ਤੇ ਬੱਚਾ ਜੇਕਰ ਮਾਂ-ਬਾਪ ਦੇ ਕਹਿਣੇ ਦੇ ਵਿੱਚ ਰਹੇਗਾ, ਹਰ ਇੱਕ ਗੱਲ ਉਸ ਤੋਂ ਪੁੱਛ ਕੇ ਕਰੇਗਾ ਨਾ, ਤੇ ਕਦੇ ਧੋਖਾ ਨਹੀਂ ਖਾ ਸਕਦਾ। ਉਸੇ ਪ੍ਰਕਾਰ ਜਦੋਂ ਮਨੁੱਖ ਸਤਿਗੁਰ ਜੀ ਤੋਂ ਹੁਕਮ ਲੈ ਕਰਕੇ, ਬੇਨਤੀ ਕਰਕੇ ਜਿਹੜਾ ਵੀ ਕਾਰਜ ਕਰਦਾ ਹੈ, ਉਹ ਹਮੇਸ਼ਾ ਸਿਰੇ ਚੜ੍ਹਦਾ ਹੈ। ਪਰ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਜਿਹਨੇ ਜਨ ਬਣ ਕੇ ਅਰਦਾਸ ਕੀਤੀ ਨਾ, ਫਿਰ ਕਦੇ ਉਹ ਅਰਦਾਸ ਬਿਰਥੀ ਨਹੀਂ ਜਾਇਆ ਕਰਦੀ। ਅੱਜ ਸੰਗਰਾਂਦ ਦਾ ਦਿਹਾੜਾ ਹੈ, ਮੱਘਰ ਦਾ ਮਹੀਨਾ ਚੜ੍ਹਿਆ ਹੈ। ਸਤਿਗੁਰ ਜੀ ਨੇ 12 ਮਾਹਾਂ ਦੇ ਵਿੱਚ 14 ਸ਼ਬਦ ਉਚਾਰਨ ਕੀਤੇ ਹਨ। ਸਭ ਤੋਂ ਪਹਿਲਾ ਸ਼ਬਦ ਹੈ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲਹੁ RAM। ਉਦੋਂ ਪਹਿਲੇ ਸ਼ਬਦ ਦੇ ਵਿੱਚ ਉਹਨਾਂ ਨੇ ਨਾਮ ਦੀ ਗੱਲ ਕੀਤੀ ਤੇ ਮਿਲਾਪ ਦੀ ਗੱਲ ਕੀਤੀ, ਤੇ ਅਖੀਰਲੇ ਸ਼ਬਦ ਦੇ ਵਿੱਚ ਵੀ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਅਖੀਰਲੇ ਸ਼ਬਦ ਵਿੱਚ ਵੀ ਉਹਨਾਂ ਨੇ 14ਵੇਂ ਸ਼ਬਦ ਦੇ ਵਿੱਚ ਵੀ ਉਹੀ ਫਰਮਾਇਆ, ਜਿਨ੍ਹਾਂ ਨੇ ਨਾਮ ਜਪਿਆ, ਸਿਮਰਨ ਕੀਤਾ, ਉਹਨਾਂ ਦੇ ਕਾਰਜ ਸਵਾਰੇ ਗਏ। ਅੱਜ ਮੱਘਰ ਦੇ ਮਹੀਨੇ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਮੰਗਰ ਮਾਹੇ ਸੋਹੰਦੀਆਂ ਹਰ ਪਿਰ ਸੰਗ ਬੈਠੜੀਆਂ। ਮੱਘਰ ਮਹੀਨਾ ਠੰਡਾ ਤੇ ਮਿੱਠਾ ਹੋਇਆ ਕਰਦਾ ਹੈ, ਪਰ ਇਸ ਦੇ ਵਿੱਚ ਜੀਵ ਰੂਪੀ ਇਸਤਰੀ ਕੇਵਲ ਉਹੀ ਸੋਹਣੀ ਲੱਗਦੀ ਹੈ, ਚੰਗੀ ਲੱਗਦੀ ਹੈ। ਹਰ ਪਿਰ ਸੰਗ ਬੈਠੜੀਆਂ, ਜੋ ਆਪਣੇ ਪਤੀ ਪ੍ਰਭੂ ਦੇ ਨਾਲ ਬੈਠਦੀਆਂ ਹਨ। ਭਾਵ ਕਿ ਉਹੀ ਜੀਵ ਮਨੁੱਖ ਚੰਗਾ ਲੱਗਦਾ ਹੈ ਗੁਰੂ ਨੂੰ ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ। ਮੰਗਰ ਮਾਹੇ ਸੋਹੰਦੀਆਂ ਹਰ ਪਿਰ ਸੰਗ ਬੈਠੜੀਆਂ। ਪਿਰ ਕਿਹੜਾ ਹੈ? ਪ੍ਰਭੂ ਪਿਤਾ ਪਰਮਾਤਮਾ, ਜਿਹੜੇ ਆਪਾਂ ਅੱਜ ਸ਼ਰਨ ਦੇ ਵਿੱਚ ਬੈਠੇ ਹਾਂ। ਕੇਵਲ ਉਹੀ ਜੀਵ ਰੂਪੀ ਇਸਤਰੀ ਚੰਗੀ ਲੱਗਦੀ ਹੈ ਜਿਹੜੀ ਆ ਕਰਕੇ ਗੁਰੂ ਦੀ ਸ਼ਰਨ ਵਿੱਚ ਆਉਂਦੀ ਹੈ। ਪਿਰ ਸੰਗ ਬੈਠੜੀਆਂ, ਜਿਹੜਾ ਪਤੀ ਪ੍ਰਭੂ ਦੇ ਨਾਲ ਮਿਲਾਪ ਕਰਨ ਵਾਸਤੇ ਤਾਂਘ ਪੈਦਾ ਕਰਦਾ ਹੈ ਤੇ ਆ ਕੇ ਸ਼ਰਨ ਵਿੱਚ ਬੈਠਦਾ ਹੈ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਉਸ ਦੀ ਸੋਭਾ ਬਿਆਨ ਨਹੀਂ ਕੀਤੀ ਜਾ ਸਕਦੀ ਜਿਸ ਨੂੰ ਗੁਰੂ ਨੇ ਆਪ ਆਪਣੇ ਨਾਲ ਮਿਲਾ ਲਿਆ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ ਹਨ, ਜਿਨ੍ਹਾਂ ਨੂੰ ਗੁਰੂ ਆਪ ਮਿਲਾ ਲੈਂਦਾ ਹੈ। ਹੁਣ ਹਰ ਇੱਕ ਨੂੰ ਤੇ ਆਪ ਨਹੀਂ ਨਾ ਮਿਲਾਉਂਦਾ। ਹੁਣ ਕਿੰਨੇ ਘਰ ਹੋਣਗੇ ਆਸ-ਪਾਸ ਗੁਰੂ ਘਰਾਂ ਦੇ ਵਿੱਚ, ਪਰ ਮੇਰੇ ਹਿਸਾਬ ਨਾਲ ਜੇ ਇਕੱਲੀ 18 ਨੰਬਰ ਗਲੀ ਹੀ ਇੱਥੇ ਆ ਜਾਵੇ ਤੇ ਬੈਠਣ ਨੂੰ ਜਗ੍ਹਾ ਨਹੀਂ ਮਿਲਣੀ। ਪਰ ਜਿਨ੍ਹਾਂ ਦੇ ਉੱਤੇ ਕਿਰਪਾ ਹੈ ਕੇਵਲ ਉਹੀ ਆ ਸਕਦੇ ਹਨ। ਇੱਕ ਜਾਗੰਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਕੋਈ ਜਾਗਦੇ ਹੋਏ ਵੀ ਨਹੀਂ ਆ ਸਕਦੇ, ਪਰ ਜਿਨ੍ਹਾਂ ਤੇ ਕਿਰਪਾ ਹੈ, ਗੁਰੂ ਮਿਹਰ ਕਰਦਾ ਹੈ, ਭਾਵੇਂ ਕੋਹਾਂ ਮੀਲਾਂ ਤੇ ਕਿਉਂ ਨਹੀਂ ਬੈਠਾ, ਉਸ ਨੂੰ ਉਠਾ ਕਰਕੇ ਆਪਣੀ ਸ਼ਰਨ ਦੇ ਵਿੱਚ ਲੈ ਕੇ ਆਉਂਦਾ ਹੈ। ਹਰ ਪਿਰ ਸੰਗ ਬੈਠੜੀਆਂ, ਫਿਰ ਉਹ ਆ ਕਰਕੇ ਪ੍ਰਭੂ ਪਿਤਾ ਪ੍ਰਮਾਤਮਾ ਦੇ ਨਾਲ ਬੈਠਦੀਆਂ ਹਨ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ, ਉਹਨਾਂ ਦੀ ਸੋਭਾ ਬਿਆਨ ਨਹੀਂ ਕੀਤੀ ਜਾ ਸਕਦੀ ਜਿਨ੍ਹਾਂ ਨੂੰ ਗੁਰੂ ਆਪ ਮਿਲਾ ਲੈਂਦਾ ਹੈ। ਤਨ ਮਨ ਮੌਲਿਆ RAM ਸਿਉ ਸੰਗ ਸਾਧ ਸਹੇਲੜੀਆਂ। ਸਤ ਸੰਗਤ ਦੇ ਵਿੱਚ ਮਿਲ ਕਰਕੇ, ਸਤ ਸੰਗੀਆਂ ਦੇ ਨਾਲ ਮਿਲਾਪ ਕਰਕੇ, ਸੰਗੀਆਂ ਤੋਂ ਭਾਵ ਹੈ ਸਖੀਆਂ ਸਹੇਲੜੀਆਂ, ਜਿਨ੍ਹਾਂ ਦੇ ਨਾਲ ਮਿਲ ਕਰਕੇ ਆਪਾਂ ਗੁਰੂ ਦੇ ਨਾਲ ਮਿਲਾਪ ਕਰ ਸਕਦੇ ਹਾਂ। ਸੋਪੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਚੰਦਨ ਦੀ ਲੱਕੜ ਦੇ ਕੋਲ ਕੋਈ ਆਮ ਲੱਕੜ ਰੱਖ ਦਈਏ ਨਾ, ਉਹਦੇ ਵਿੱਚੋਂ ਵੀ ਸੁਗੰਧੀ ਆਉਣ ਲੱਗ ਜਾਂਦੀ ਹੈ। ਪਰ ਜੇ ਵਿਕਾਰੀ ਮਨੁੱਖ ਦੇ ਕੋਲ ਖੜਾਂਗੇ ਤੇ ਸਾਡਾ ਜੀਵਨ ਵੀ ਵਿਕਾਰੀ ਹੋ ਜਾਵੇਗਾ, ਕਿਉਂਕਿ ਵਿਕਾਰੀ ਮਨੁੱਖ ਨੇ ਵਿਕਾਰਾਂ ਵਾਲੀ ਹੀ ਗੱਲ ਕਰਨੀ ਹੈ। ਤੇ ਜਿਹੜਾ ਨਾਮ ਜਪਣ ਵਾਲਾ ਹੈ, ਸਿਮਰਨ ਕਰਨ ਵਾਲਾ ਹੈ, ਉਸਨੇ ਸਿਮਰਨ ਦੀ ਗੱਲ ਕਰਨੀ ਹੈ, ਬੰਦਗੀ ਦੀ ਗੱਲ ਕਰਨੀ ਹੈ, ਗੁਰੂ ਦੀ ਗੱਲ ਕਰਨੀ ਹੈ, ਨਾਮ ਦੀ ਗੱਲ ਕਰਨੀ ਹੈ। ਜਿਹੜਾ ਨਾਮ ਦੀ ਗੱਲ ਕਰਦਾ ਹੈ ਤੇ ਗੁਰਮੁਖ ਪਿਆਰਿਓ ਅਸਲ ਵਿੱਚ ਸਤਸੰਗੀ ਉਹ ਹੈ। ਤਨ ਮਨ ਮੌਲਿਆ RAM ਸਿਉ, ਜਿਹੜਾ ਸਤਸੰਗੀਆਂ ਦੇ ਨਾਲ, ਨਾਮ ਜਪਣ ਵਾਲਿਆਂ ਦੇ ਨਾਲ ਮਿਲ ਕਰਕੇ ਸਤਸੰਗਤ ਵਿੱਚ ਆ ਕਰਕੇ ਨਾਮ ਜਪਦਾ ਹੈ ਨਾ, ਤੇ ਗੁਰਮੁਖ ਪਿਆਰਿਓ ਤਨ ਮਨ ਮੌਲਿਆ RAM ਸਿਉ ਸੰਗ ਸਾਧ ਸਹੇਲੜੀਆਂ, ਆਪਣੇ ਸੰਗੀਆਂ ਦੇ ਨਾਲ ਮਿਲ ਕਰਕੇ ਜਿਹੜੇ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਫਿਰ ਉਹਨਾਂ ਦਾ ਤਨ ਤੇ ਮਨ ਹਮੇਸ਼ਾ ਖਿੜਿਆ ਰਹਿੰਦਾ ਹੈ। ਉਹਨਾਂ ਦੇ ਦਿਮਾਗ ਦੇ ਉੱਤੇ ਕੋਈ ਲੋਡ ਨਹੀਂ, ਹਿਰਦੇ ਦੇ ਵਿੱਚ ਹਮੇਸ਼ਾ ਨਾਮ ਦੀ ਗੱਲ ਚੱਲਣੀ ਹੈ। ਉਹ ਕਦੇ ਵਿਕਾਰੀ ਗੱਲ ਨਹੀਂ ਕਰਦਾ, ਕਦੇ ਦਵੈਤਾਂ ਵਾਲੇ ਪਾਸੇ, ਨਿੰਦਾ ਚੁਗਲੀ ਵਾਲੇ ਪਾਸੇ ਨਹੀਂ ਆਉਂਦਾ, ਜਿਸ ਦੀ ਸੰਗਤ ਗੁਰੂ ਦੇ ਨਾਲ ਹੋਵੇ। ਹੁਣ ਅਨੇਕਾਂ ਸਿੱਖ ਹਨ ਜਿਹੜੇ ਆਪਾਂ ਵਿਚਾਰਦੇ ਹਾਂ, ਗੁਰੂ ਘਰ ਆਣਾ ਹੋਵੇ ਨਾ ਤੇ ਆਪਾਂ ਉਸ ਨੂੰ ਕਹਿੰਦੇ ਹਾਂ ਵੀ ਚੱਲ ਗੁਰੂ ਘਰ ਜਾਣਾ ਹੈ। ਹੁਣ ਕਈ ਐਸੇ ਗੁਰਮੁਖ ਹਨ ਜਿਹੜੇ ਹਰ ਰੋਜ਼ ਦੁੱਖ ਨਿਵਾਰਨ ਸਾਹਿਬ ਕਥਾ ਸੁਣਨ ਵਾਸਤੇ ਜਾਂਦੇ ਹਨ।
ਇਕੱਤਰ ਹੁੰਦੇ ਹਨ, ਇਕੱਤਰ ਹੋ ਕਰਕੇ ਸ਼ਰਨ ਦੇ ਵਿੱਚ ਗਏ, ਜਾ ਕੇ ਕਥਾ ਸੁਣੀ ਤੇ ਆਉਂਦਿਆਂ ਉਹਨਾਂ ਨੇ ਕਥਾ ਦੀਆਂ ਗੱਲਾਂ ਕਰਦੇ ਆਉਣਾ ਹੈ। ਮਨ ਦੇ ਵਿੱਚ ਘਰ ਕਰ ਗਿਆ ਨਾ ਨਾਮ, ਉਹ ਵਿਚਾਰ ਜਿਹੜੀ ਕਥਾ ਸੁਣ ਕੇ ਆਏ। ਪਰ ਜਿਹੜਾ ਵਿਕਾਰੀ ਮਨੁੱਖ ਹੈ ਉਹ ਸਤ ਸੰਗਤ ਦੇ ਵਿੱਚ ਬੈਠ ਕਰਕੇ ਵੀ ਉਸ ਦਾ ਧਿਆਨ ਗੁਰੂ ਵਾਲੇ ਪਾਸੇ ਹੋਣਾ ਹੀ ਨਹੀਂ, ਕਿਉਂਕਿ ਵਿਕਾਰੀ ਹੈ ਨਾ। ਜਿੰਨੀ ਦੇਰ ਤੱਕ ਪੱਲੜਾ ਬਰਾਬਰ ਨਹੀਂ ਹੁੰਦਾ, ਪੁੰਨ ਦਾਨ ਜੋ ਬੀਜਦੇ ਸੋ ਧਰਮ ਰਾਏ ਕਹਿ ਜਾਈ। ਜਿਨ੍ਹਾਂ ਦਾ ਦਾਨ ਪੁੰਨ ਸੇਵਾ ਸਿਮਰਨ ਇੱਕ ਪੱਲੜੇ ਦੇ ਬਰਾਬਰ ਹੋ ਗਏ ਨਾ, ਜਿੰਨੇ ਸਾਡੇ ਅਪਰਾਧ ਪਾਪ ਵਿਕਾਰ ਅਸੀਂ ਕੀਤੇ ਹਨ ਤੇ ਤਰਾਜੂ ਬਰਾਬਰ ਹੋ ਗਈ, ਫਿਰ ਉਸ ਦੀ ਸੋਭਾ ਇਸ ਸੰਸਾਰ ਵਿੱਚ ਕੋਈ ਨਹੀਂ ਕਰ ਸਕਦਾ। ਇੱਕ ਪੱਲੜੇ ਦੇ ਵਿੱਚ ਆਪਾਂ ਲੋਹਾ ਪਾਇਆ ਹੋਵੇ ਤੇ ਦੂਜੇ ਦੇ ਵਿੱਚ ਜਿੰਨਾ ਮਰਜ਼ੀ ਸੋਨਾ ਪਾ ਦਈਏ ਨਾ, ਤੇ ਸੋਨੇ ਨੇ ਹਮੇਸ਼ਾ ਉੱਤੇ ਹੀ ਰਹਿਣਾ ਹੈ, ਲੋਹੇ ਨੇ ਨੀਵਾਂ ਰਹਿਣਾ ਹੈ। ਭਾਵ ਕਿ ਸਾਡੇ ਪਾਪ ਅਪਰਾਧ ਵਿਕਾਰ ਜਿਹੜੇ ਹਨ ਉਹ ਭਾਰੀ ਹਨ, ਤੇ ਉਹਨਾਂ ਨੂੰ ਬਰਾਬਰ ਕਰਨ ਵਾਸਤੇ ਅਸੀਂ ਆਪਣਾ ਸੋਨਾ ਨਾਮ ਨਿਰਮੋਲਕ ਜਿਹੜਾ ਹੀਰਾ ਹੈ ਉਸ ਨੂੰ ਵਧਾਉਂਦੇ ਹੀ ਰਹਿਣਾ ਹੈ, ਨਾਮ ਜਪਦੇ ਰਹਿਣਾ ਹੈ। ਜਦੋਂ ਸਾਡਾ ਪਲੜਾ ਭਾਰੀ ਹੋ ਗਿਆ ਤੇ ਫਿਰ ਲੋਹੇ ਨੇ ਆਪਣੇ ਆਪ ਸਿਰੇ ਲੱਗ ਜਾਣਾ ਹੈ, ਭਾਵ ਕਿ ਤਰਾਜੂ ਤੋਂ ਵੀ ਬਾਹਰ ਗਿਰ ਜਾਣਾ ਹੈ, ਤੱਕੜੀ ਤੋਂ ਬਾਹਰ ਗਿਰ ਜਾਣਾ ਹੈ, ਕਿਉਂਕਿ ਸਾਡਾ ਸਿਮਰਨ ਹੀ ਇੰਨਾ ਹੈ, ਸਾਡੀ ਸੇਵਾ ਹੀ ਇੰਨੀ ਹੈ। ਪਰ ਇੱਕ ਪਾਸੇ ਆਪਾਂ ਕੀ ਕਰਦੇ ਹਾਂ, ਆਪਾਂ ਸੇਵਾ ਕਰ ਲਈ, ਸੇਵਾ ਕਰਕੇ 20 ਜਣਿਆਂ ਨੂੰ ਸੁਣਾ ਦਿੱਤਾ ਕਿ ਮੈਂ ਉਹ ਸੇਵਾ ਕੀਤੀ, ਮੈਂ ਗੁਰੂ ਘਰ ਦੇ ਵਿੱਚ ਦਾਨ ਕੀਤਾ, ਮੈਂ ਗੁਰੂ ਘਰ ਦੇ ਵਿੱਚ ਅੱਜ ਕੋਈ ਵੀ ਚੀਜ਼ ਲਾ ਲਈਏ, ਐਸੀ ਵਸਤੂ ਕੋਈ ਆਪਾਂ ਲੰਗਰ ਦੇ ਵਿੱਚ ਸੇਵਾ ਕਰ ਦਿੱਤੀ, ਗੁਰੂ ਘਰ ਦੇ ਬਸਤਰ ਦਾਨ ਕਰ ਦਿੱਤੇ, ਤੇ ਆਪਾਂ ਆਪਣੇ ਮਨ ਦੇ ਵਿੱਚ ਇੱਕ ਹੰਕਾਰ ਨੇ ਜਨਮ ਲੈ ਲਿਆ ਕਿ ਮੈਂ ਦੇ ਕੇ ਆਇਆ ਹਾਂ। ਆਪਾਂ ਦਰ ਤੋਂ ਮੰਗਣ ਵਾਸਤੇ ਆਉਂਦੇ ਹਾਂ, ਅਸੀਂ ਭਿਖਾਰੀ ਹਾਂ, ਦਾਤਾ ਭਿਖਾਰੀ ਨਹੀਂ। ਦਾਤਾ ਦੇਣ ਵਾਲਾ ਹੈ, ਦੇਂਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਈ ਕਾਏ। ਆਪਾਂ ਦੇ ਕਰਕੇ ਚਿਤਾਰ ਦਿੰਦੇ ਹਾਂ, ਪਰ ਉਹ ਚਿਤਾਰਦਾ ਨਹੀਂ। ਸਾਨੂੰ ਹੱਥ ਪੈਰ ਜਿਹਵਾ ਦਿੱਤੀ ਹੈ, ਹਰ ਇੱਕ ਕਿਰਿਆਵਾਂ ਕਰਨ ਵਾਸਤੇ ਇੰਦਰੀਆਂ ਦਿੱਤੀਆਂ ਹਨ, ਕਦੇ ਉਸਨੇ ਚਿਤਾਰਿਆ ਨਹੀਂ। ਤੇ ਜੇਕਰ ਆਪਾਂ ਦੇਣ ਵਾਸਤੇ ਜਾਂਦੇ ਹਾਂ ਨਾ, ਤੇ ਫਿਰ ਆਪਾਂ ਦਾਤੇ ਹਾਂ, ਫਿਰ ਮੰਗਣ ਦੀ ਤੇ ਲੋੜ ਹੀ ਨਹੀਂ, ਫਿਰ ਸਾਨੂੰ ਗੁਰੂ ਘਰ ਆਉਣ ਦੀ ਲੋੜ ਨਹੀਂ, ਕਿਉਂਕਿ ਅਸੀਂ ਆਪ ਖੁਦ ਦਾਤੇ ਬਣ ਗਏ, ਦਾਤੇ ਨੂੰ ਹੀ ਦਾਤ ਦੇਣ ਚੱਲੇ ਹਾਂ ਕਿ ਤੇਰੇ ਦਰ ਦੇ ਉੱਤੇ ਰਮਾਲਾ ਚੜਾਇਆ ਹੈ, ਦੇਗ ਚੜਾਈ ਹੈ, 100 ਰੁਪਈਆ ਦੇ ਕੇ ਆਏ ਹਾਂ। ਮਾਫ ਕਰਨਾ ਜੇਕਰ ਕਿਸੇ ਨੂੰ ਗੱਲ ਮਾੜੀ ਲੱਗੀ ਹੋਵੇ, ਪਰ ਤਕਰੀਬਨ ਸਾਡੇ ਮਨ ਦੀ ਸਥਿਤੀ ਐਸੀ ਬਣ ਚੁੱਕੀ ਹੈ ਕਿ ਜਿੰਨੀ ਦੇਰ ਤੱਕ ਅਲਾਉਂਸ ਨਾ ਨਾ ਹੋ ਜਾਵੇ, ਮੇਰੀ ਅਰਦਾਸ ਕੋਈ ਸੁਣ ਨਾ ਨਾ ਲਵੇ, ਤੇ ਗੁਰੂ ਤੱਕ ਨਹੀਂ ਪਹੁੰਚਣੀ। ਜਿੰਨੀ ਦੇਰ ਤੱਕ ਕੋਈ ਸੁਣ ਨਾ ਨਾ ਲਵੇ, ਉਨੀ ਦੇਰ ਤੱਕ ਗੁਰੂ ਤੱਕ ਗੱਲ ਨਹੀਂ ਪਹੁੰਚਣੀ।
ਪਰ ਹਿਰਦੈ ਨਾਮ ਵਸਾਏ ਹੋ, ਘਰ ਬੈਠੇ ਗੁਰੂ ਧਿਆਏ ਹੋ। ਜੇ ਹਿਰਦੇ ਦੇ ਵਿੱਚ ਨਾਮ ਦਾ ਵਾਸ ਹੈ ਨਾ, ਭਾਵੇਂ ਘਰ ਬੈਠ ਕੇ ਵੀ ਅਰਦਾਸ ਕਰ ਲਈਏ। ਹੁਣ ਘਰ ਬੈਠ ਕੇ ਜਿਹੜੀ ਅਰਦਾਸ ਕੀਤੀ ਉਹ ਤੇ ਆਪਾਂ ਸੁਣੀ ਨਾ, ਕਿਸੇ ਨੇ ਤੇ ਨਹੀਂ ਨਾ ਸੁਣੀ। ਤੇ ਅਰਦਾਸ ਤਾਂ ਉਹ ਪ੍ਰਵਾਨ ਹੈ, ਐ ਕਰ ਕਰੇ ਸੋ ਐ ਕਰ ਪਾਏ। ਕਰ ਆਖਦੇ ਹੱਥ ਨੂੰ, ਕਹਿੰਦੇ ਜੇ ਇੱਕ ਹੱਥ ਨੇ ਕੀਤਾ ਤੇ ਦੂਜੇ ਨੂੰ ਫਲ ਮਿਲ ਜਾਣਾ ਹੈ। ਐਸੀ ਅਵਸਥਾ ਹੋਵੇ ਕਿ ਇੱਕ ਹੱਥ ਦਾਨ ਕਰੇ ਤੇ ਦੂਜੇ ਨੂੰ ਪਤਾ ਵੀ ਨਾ ਹੋਵੇ ਕਿ ਦਾਨ ਕੀਤਾ ਹੈ। ਪਰ ਆਪਾਂ ਨੂੰ ਉਨੀ ਦੇਰ ਤੱਕ ਰੋਟੀ ਹਜਮ ਨਹੀਂ ਹੁੰਦੀ ਜਿੰਨੀ ਦੇਰ ਤੱਕ ਆਪਾਂ ਚਾਰ ਬੰਦਿਆਂ ਨੂੰ ਦੱਸ ਨਹੀਂ ਲੈਂਦੇ ਕਿ ਅੱਜ ਮੈਂ ਇਹ ਦਾਨ ਕੀਤਾ ਹੈ, ਇਹ ਸੇਵਾ ਕੀਤੀ ਹੈ। ਸੇਵਾ ਕਰਕੇ ਆਪਾਂ ਦੂਸਰਿਆਂ ਨੂੰ ਸੁਣਾ ਦੇਣਾ। ਹੁਣ ਬਖਸ਼ਿਸ਼ ਕਰਦੇ ਹਨ, ਤਨ ਮਨ ਮੌਲਿਆ RAM ਸਿਉ ਸੰਗ ਸਾਧ ਸਹੇਲੜੀਆਂ। ਜਿਨ੍ਹਾਂ ਨੇ ਆਪਣੇ ਸੰਗੀਆਂ ਦੇ ਨਾਲ ਬੈਠ ਕਰਕੇ ਨਾਮ ਜਪਿਆ, ਚਿੱਤ ਗੁਰੂ ਦੇ ਨਾਲ ਲਾਇਆ ਨਾ, ਫਿਰ ਉਸ ਦਾ ਤਨ ਮਨ ਹਮੇਸ਼ਾ ਖਿੜਿਆ ਰਹਿੰਦਾ ਹੈ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਜਿਹੜੇ ਨਾਮ ਤੋਂ ਵਾਂਝੇ ਹੋ ਗਏ, ਜਿਹੜੇ ਗੁਰੂ ਤੋਂ ਬਾਹਰ ਹੋ ਗਏ, ਗੁਰੂ ਤੋਂ ਬੇਮੁਖ ਹੋ ਗਏ, ਗੁਰੂ ਤੋਂ ਆਕੀ ਹੋ ਗਏ, ਫਿਰ ਉਹ ਕਹਿੰਦੇ ਜਿੰਨਾ ਮਰਜ਼ੀ ਕਿਤੇ ਸਤ ਸੰਗਤ ਦੇ ਵਿੱਚ ਆ ਜਾਵੇ, ਸਾਧ ਜਨਾਂ ਤੇ ਬਾਹਰੀ। ਜਿਹੜਾ ਸਤ ਸੰਗਤ ਤੋਂ ਬਾਹਰ ਹੋ ਗਿਆ, ਨਾਮ ਤੋਂ ਬਾਹਰ ਹੋ ਗਿਆ ਨਾ, ਫਿਰ ਰਹਿਣ ਅਕੇਲੜੀਆਂ ਹਨ। ਹੁਣ ਨਾਮ ਜਪਣ ਵਾਲਿਆਂ ਦੇ ਨਾਲ ਜਦੋਂ ਬੈਠਦੇ ਹਨ ਤੇ ਦੂਸਰੇ ਵੀ ਆਪਣੇ ਨਾਲ ਬੈਠਣ ਦੀ ਕੋਸ਼ਿਸ਼ ਕਰਦੇ ਨੇ, ਕੋਈ ਗੁਰੂ ਦੀ ਗੱਲ ਸੁਣਾਊਗਾ। ਕੋਈ ਗੁਰੂ ਦੀ ਗੱਲ ਸੁਣਾਉਣੀ ਉਸ ਦੀ ਫਿਤਰਤ ਹੈ ਨਾਮ ਜਪਣ ਵਾਲਿਆਂ ਦੀ। ਜੇ ਉਸ ਦੇ ਕੋਲ ਬੈਠਾਂਗੇ ਨਾ, ਗੁਰੂ ਦੀ ਗੱਲ ਸੁਣਾਉਣੀ ਹੈ, ਕੋਈ ਸਾਖੀ ਸੁਣਾ ਦੇਗਾ, ਕੋਈ ਨਾਮ ਦੀ ਗੱਲ ਕਰ ਦੇਗਾ। ਪਰ ਜਿਹੜੇ ਨਾਮ ਜਪਣ ਵਾਲੇ ਨਹੀਂ, ਜਿਹੜੇ ਵਿਕਾਰੀ ਹਨ ਨਾ, ਵਿਕਾਰੀ ਵਿਕਾਰਾਂ ਵਾਲਿਆਂ ਕੋਲ ਬੈਠਦੇ ਹਨ, ਪਰ ਨਾਮ ਜਪਣ ਵਾਲਾ ਵਿਕਾਰੀਆਂ ਦਾ ਕੋਲ ਖੜਦਾ ਵੀ ਨਹੀਂ, ਕਿਉਂਕਿ ਇਹਨੇ ਕੋਈ ਐਸੀ ਵੈਸੀ ਗੱਲ ਕਰਨੀ ਹੈ ਜਿਸ ਦੇ ਨਾਲ ਸਾਰਾ ਕੀਤਾ ਹੋਇਆ ਮੇਰਾ ਸਵੇਰ ਤੋਂ ਸ਼ਾਮ ਤੱਕ ਦਾ ਨਿਤਨੇਮ ਖਤਮ ਹੋ ਜਾਣਾ ਹੈ। ਹੁਣ ਬਖਸ਼ਿਸ਼ ਕਰਦੇ ਹਨ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਫਿਰ ਉਹ ਵਿਕਾਰੀ ਇਕੱਲਾ ਰਹਿ ਜਾਂਦਾ ਹੈ, ਹਮੇਸ਼ਾ ਭਟਕਦਾ ਰਹਿੰਦਾ ਹੈ ਆਪਣੀ ਜ਼ਿੰਦਗੀ ਦੇ ਵਿੱਚ, ਉਸ ਦੇ ਨਾਲ ਵੀ ਕੋਈ ਨਹੀਂ ਜਾਂਦਾ। ਜਿਹੜਾ ਆਪਣੀ ਈਗੋ ਦੇ ਵਿੱਚ, ਹੰਕਾਰ ਦੇ ਵਿੱਚ ਫਿਰਦਾ ਹੈ, ਰਿਸ਼ਤੇਦਾਰ ਵੀ ਉਸਦਾ ਖਹਿੜਾ ਛੱਡ ਜਾਂਦੇ ਹਨ, ਫਿਰ ਰਹਿਣ ਅਕੇਲੜੀਆਂ, ਫਿਰ ਇਕੱਲਾ ਰਹਿ ਜਾਂਦਾ ਹੈ। ਤਿਨ ਦੁੱਖ ਨਾ ਕਬਹੂੰ ਉਤਰੈ ਸੇ ਜਮ ਕੈ ਵਸ ਪੜੀਆਂ। ਫਿਰ ਉਸ ਦਾ ਦੁੱਖ ਨਹੀਂ ਕਦੋਂ ਉਤਰਦਾ, ਵਿਕਾਰਾਂ ਦੇ ਵਿੱਚ ਰਹਿੰਦਾ ਹੈ। ਮੰਜੇ ਤੇ ਪਿਆ ਹੋਇਆ ਵੀ ਨਾ ਉਸ ਦਾ ਕੋਈ ਪਤਾ ਕਰਨ ਵਾਸਤੇ ਨਹੀਂ ਜਾਂਦਾ। ਪਹਿਲੇ ਤਨ ਦਾ ਰੋਗੀ ਸੀ, ਫਿਰ ਮਨ ਦਾ ਰੋਗੀ ਹੋ ਗਿਆ। ਤਨ ਦਾ ਰੋਗੀ ਤੇ ਮਨ ਦਾ ਰੋਗੀ ਵਿੱਚ ਫਰਕ ਹੈ। ਮਨ ਦਾ ਰੋਗੀ ਤੇ ਉਦੋਂ ਹੀ ਹੋ ਗਿਆ ਜਦੋਂ ਵਿਕਾਰਾਂ ਦੇ ਵਿੱਚ ਪੈ ਗਿਆ, ਗੁਰੂ ਨੂੰ ਛੱਡ ਦਿੱਤਾ। ਫਿਰ ਤਨ ਦਾ ਰੋਗੀ ਵੀ ਹੋ ਗਿਆ, ਮੰਜੇ ਉੱਤੇ ਪੈ ਗਏ ਆ।
ਬਖਸ਼ਿਸ਼ ਕਰਦੇ ਹਨ, ਤਿਨ ਦੁੱਖ ਨਾ ਕਬਹੂੰ ਉਤਰੈ, ਫਿਰ ਉਸਦਾ ਕਦੇ ਦੁੱਖ ਖਤਮ ਨਹੀਂ ਹੁੰਦਾ। ਸੇ ਜਮ ਕੈ ਵਸ ਪੜੀਆਂ, ਫਿਰ ਉਹ ਜਮਾਂ ਦੀ ਉਡੀਕ ਕਰਦਾ ਹੈ, ਜਮਾਂ ਦੇ ਵਸ ਪਿਆ ਰਹਿੰਦਾ ਹੈ। ਹੁਣ ਜਿਹੜਾ ਮਨੁੱਖ ਮੰਜੇ ਤੇ ਪਿਆ ਹੁੰਦਾ ਹੈ ਨਾ, ਮੰਜੇ ਤੇ ਪਿਆ ਨਾ ਉਸ ਨੂੰ ਮੌਤ ਆਉਂਦੀ ਹੈ। ਆਪਾਂ ਵੇਖਦੇ ਹਾਂ ਕਈ ਕਈ ਸਾਲਾਂ ਤੋਂ ਮੰਜੇ ਤੇ ਪਏ ਹੁੰਦੇ ਹਨ, ਉਹ ਉਸੇ ਸਮੇਂ ਹੀ ਜਮ ਦੇ ਵਸ ਪੈ ਗਏ ਆ, ਕਿਉਂਕਿ ਜਿਹਨੂੰ ਪਾਣੀ ਪਿਆਉਣ ਵਾਲਾ ਨਹੀਂ, ਜਿਹਦੇ ਸਰੀਰ ਦੇ ਵਿੱਚ ਕੀੜੇ ਪਏ ਹੋਣ, ਜਿਹਦੇ ਕੱਪੜੇ ਬਦਲਣ ਵਾਸਤੇ ਕੋਈ ਨਹੀਂ, ਜਿਹੜਾ ਮਲ ਮੂਤਰ ਵੀ ਮੰਜੇ ਤੇ ਪਿਆ ਕਰਦਾ ਹੋਵੇ, ਫਿਰ ਉਹ ਤੇ ਜਮਾਂ ਦੇ ਵਸ ਇੱਥੇ ਹੀ ਪੈ ਗਏ ਆ। ਜਿਹਦੇ ਧੀਆਂ ਪੁੱਤਰ ਵੀ ਨੇੜੇ ਨਾ ਲੱਗਦੇ ਹੋਣ, ਇਹ ਕੇਵਲ ਉਹਨਾਂ ਦੇ ਵਾਸਤੇ ਹੈ, ਉਹਨਾਂ ਵਿਕਾਰੀ ਮਨੁੱਖਾਂ ਵਾਸਤੇ ਹੈ ਜਿਹੜੇ ਗੁਰੂ ਤੋਂ ਆਕੀ ਹੋ ਗਏ। ਤਿਨ ਕਾ ਦੁੱਖ ਨਾ ਕਬਹੂੰ ਉਤਰੈ, ਸੇ ਜਮ ਕੈ ਵਸ ਪੜੀਆਂ। ਪਰ ਜਿਨੀ ਰਾਵਿਆ ਪ੍ਰਭ ਆਪਣਾ, ਸੇ ਦੇਸਨ ਨਿਤ ਖੜੀਆਂ। ਜਿਨ੍ਹਾਂ ਨੇ ਆਪਣੇ ਗੁਰੂ ਨੂੰ ਆਰਾਧ ਲਿਆ, ਪ੍ਰਭੂ ਦੇ ਦਰ ਦੇ ਉੱਤੇ ਆ ਗਏ, ਸੇ ਦੇਸਨ ਨਿਤ ਖੜੀਆਂ, ਫਿਰ ਉਹਨਾਂ ਦੇ ਨਾਲ ਪਰਮਾਤਮਾ ਹਮੇਸ਼ਾ ਉਹਨਾਂ ਨੂੰ ਖੜਿਆ ਨਜ਼ਰ ਆਉਂਦਾ ਹੈ। ਉਹ ਇਕੱਲੇ ਵੀ ਹੁੰਦੇ ਹਨ ਤੇ ਉਹਨਾਂ ਨੂੰ ਐਂ ਲੱਗਦਾ ਹੈ ਕਿ ਮੇਰੇ ਨਾਲ ਮੇਰਾ ਪਰਮਾਤਮਾ ਹੈ, ਮੈਨੂੰ ਕਿਸੇ ਹੋਰ ਦੀ ਲੋੜ ਨਹੀਂ। ਕਿਉਂਕਿ 33 ਕਰੋੜ ਦੇਵੀ ਦੇਵਤੇ ਫਿਰ ਉਸਦਾ ਸਾਥ ਦੇਣ ਲੱਗ ਜਾਂਦੇ ਹਨ ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆਂ। ਜਿਨ੍ਹਾਂ ਨੇ ਆਪਣੇ ਗੁਰੂ ਨੂੰ ਧਿਆ ਲਿਆ, ਆਪਣੇ ਨਾਮ ਨੂੰ ਧਿਆ ਲਿਆ, ਆਪਣੇ ਹਿਰਦੇ ਦੇ ਵਿੱਚ ਉਸ ਗੁਰੂ ਦਾ ਨਾਮ ਵਸਾ ਲਿਆ ਨਾ, ਫਿਰ ਦਿਸਨ ਨਿਤ ਖੜੀਆਂ, ਫਿਰ ਹਮੇਸ਼ਾ ਪਰਮਾਤਮਾ ਉਹਨਾਂ ਦੇ ਨਾਲ ਖੜਿਆ ਨਜ਼ਰ ਆਉਂਦਾ ਹੈ। ਰਤਨ ਜਵੇਹਰ ਲਾਲ ਹਰ ਕੰਠ ਤਿੰਨਾਂ ਜੜੀਆਂ, ਫਿਰ ਉਹ ਆਪਣੇ ਹਿਰਦੇ ਦੇ ਵਿੱਚ ਜਦੋਂ ਨਾਮ ਨੂੰ ਵਸਾ ਲੈਂਦੇ ਹਨ ਨਾ, ਜਿਸ ਤਰ੍ਹਾਂ ਇੱਕ ਇਸਤਰੀ ਆਪਣੇ ਗਲ ਦੇ ਵਿੱਚ ਹੀਰੇ ਤੇ ਮੋਤੀਆਂ ਦੀ ਮਾਲਾ ਪਾ ਕੇ ਖੁਸ਼ ਹੁੰਦੀ ਹੈ, ਜਿੰਨੀ ਖੁਸ਼ੀ ਪ੍ਰਸੰਨਤਾ ਉਸ ਨੂੰ ਮਿਲਦੀ ਹੈ, ਉਸੇ ਤਰ੍ਹਾਂ ਮਨੁੱਖ ਨੂੰ ਆਪਣੇ ਹਿਰਦੇ ਦੇ ਵਿੱਚ ਨਾਮ ਵਸਾ ਕੇ ਮਿਲਦੀ ਹੈ। ਰਤਨ ਜਵੇਹਰ ਲਾਲ ਹਰ, ਉਹ ਪ੍ਰਮਾਤਮਾ, ਰਤਨ ਜਵੇਹਰ ਲਾਲ, ਰਤਨਾ ਵਰਗਾ ਨਾਮ ਜਿਸ ਨੇ ਹਿਰਦੇ ਦੇ ਵਿੱਚ ਵਸਾ ਲਿਆ। ਹਰ ਕੰਠ ਤਿਨਾਂ ਜੜੀਆਂ, ਜਿਸ ਤਰ੍ਹਾਂ ਕੰਠ ਆਖਦੇ ਹਨ ਗਲੇ ਨੂੰ, ਜਿਵੇਂ ਕੰਠ ਦੇ ਵਿੱਚ, ਗਲੇ ਦੇ ਵਿੱਚ ਹੀਰੇ ਮੋਤੀਆਂ ਦੀ ਮਾਲਾ ਪਾ ਕਰਕੇ, ਸੋਨੇ ਚਾਂਦੀ ਦੇ ਆਭੂਸ਼ਣ ਗਹਿਣੇ ਪਾ ਕਰਕੇ ਇਸਤਰੀ ਖੁਸ਼ ਹੁੰਦੀ ਹੈ ਨਾ, ਉਸੇ ਪ੍ਰਕਾਰ ਉਹ ਮਨੁੱਖ ਖੁਸ਼ ਹੁੰਦਾ ਹੈ ਜਿਸ ਨੇ ਨਾਮ ਜਪਿਆ, ਜਿਸ ਨੇ ਹਿਰਦੇ ਦੇ ਵਿੱਚ ਨਾਮ ਨੂੰ ਵਸਾ ਲਿਆ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸਰਣੀ ਦਰ ਪੜੀਆਂ, ਫਿਰ ਐਸੇ ਮਨੁੱਖਾਂ ਦੀ ਬਖਸ਼ਿਸ਼ ਕਰਦੇ ਨੇ, ਮੈਂ ਧੂੜ ਵੀ ਲੋਚਦਾ ਹਾਂ। ਨਾਨਕ ਮਨ ਨੂੰ ਸੰਬੋਧਨ ਕਰਦੇ ਹੋਏ, ਮਨੁੱਖ ਨੂੰ ਸੰਬੋਧਨ ਕਰਦੇ ਆਖਦੇ ਹਨ ਕਿ ਮੈਂ ਉਹਨਾਂ ਦੇ ਚਰਨਾਂ ਦੀ ਧੂੜੀ ਲੋਚਦਾ ਹਾਂ ਜਿਹੜੇ ਨਾਮ ਜਪਦੇ ਹਨ, ਹਰ ਸਮੇਂ ਆਪਣੇ ਹਿਰਦੇ ਦੇ ਵਿੱਚ ਨਾਮ ਨੂੰ ਵਸਾ ਕਰਕੇ ਰੱਖਦੇ ਹਨ। ਮੈਂ ਉਹਨਾਂ ਦੇ ਚਰਨਾਂ ਦੀ ਧੂੜੀ ਲੋਚਦਾ ਹਾਂ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸਰਣੀ ਦਰ ਪੜੀਆਂ, ਜਿਹੜਾ ਦਰ ਦੇ ਉੱਤੇ ਆ ਗਿਆ।
ਮੰਗਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆਂ। ਮੰਗਰ ਮਹੀਨੇ ਦੇ ਵਿੱਚ ਜਿਸ ਨੇ ਨਾਮ ਧਿਆ ਲਿਆ ਨਾ, ਉਹਨਾਂ ਦੇ ਨੇੜੇ ਜਮ ਵੀ ਨਹੀਂ ਆ ਸਕਦਾ। ਮੰਗਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆਂ, ਹਾਂ ਫਿਰ ਉਹ ਜਮਾਂ ਦੇ ਵਸ ਨਹੀਂ ਪੈਂਦਾ। ਜਿਹਨੇ ਨਾਮ ਜਪ ਲਿਆ, ਸਿਮਰਨ ਕਰ ਲਿਆ, ਜਿਹੜਾ ਸ਼ਰਨ ਦੇ ਵਿੱਚ ਆ ਗਿਆ, ਜਿਹੜਾ ਇਸ ਦਰ ਦੇ ਉੱਤੇ ਝੁਕ ਗਿਆ, ਫਿਰ ਮਾਲਕ ਕਿਸੇ ਦੂਜੇ ਦੇ ਦਰ ਤੇ ਝੁਕਣ ਨਹੀਂ ਦਿੰਦਾ। ਪਰ ਗੱਲ ਹੈ ਇਸ ਦਰ ਦੇ ਉੱਤੇ ਝੁਕਣ ਦੀ। ਜਿੰਨੀ ਦੇਰ ਤੱਕ ਆਪਣੇ ਅੰਦਰੋਂ ਈਗੋ ਹੰਕਾਰ ਖਤਮ ਨਹੀਂ ਹੁੰਦਾ, ਉਨੀ ਦੇਰ ਤੱਕ ਆਪਾਂ ਸ਼ਰਨ ਵਿੱਚ ਨਹੀਂ ਆ ਸਕਦੇ। ਹੁਣ ਇੱਕ ਪਾਸੇ ਕਈ ਵਿਚਾਰ ਕਰਦੇ ਹਨ ਵੀ ਸਾਡੇ ਵਿਕਾਰ ਖਤਮ ਹੋ ਗਏ ਤੇ ਨਾਮ ਜਪਣ ਲੱਗ ਜਾਵਾਂਗੇ, ਸਾਡੇ ਕਾਰ ਵਿਹਾਰ ਚੱਲ ਪਏ ਤੇ ਨਾਮ ਜਪਣ ਲੱਗ ਜਾਵਾਂਗੇ। ਉਹ ਪਿਆਰਿਓ, ਵਿਕਾਰ ਖਤਮ ਕਰਨ ਵਾਸਤੇ ਹੀ ਤੇ ਨਾਮ ਜਪਣਾ ਹੈ, ਕਾਰੋਬਾਰਾਂ ਨੂੰ ਚਲਾਉਣ ਵਾਸਤੇ ਹੀ ਤੇ ਨਾਮ ਜਪਣਾ ਹੈ, ਪਰਿਵਾਰ ਦੀਆਂ ਖੁਸ਼ੀਆਂ ਵਾਸਤੇ ਹੀ ਤੇ ਨਾਮ ਜਪਣਾ ਹੈ।